ਦੋਸਤੋ, ਅਸੀਂ ਇਸ ਵੇਲੇ ਪਦਾਰਥ ਖੇੜਾ ਪਿੰਡ ਦੇ ਵਿੱਚ ਖੜੇ ਹਾਂ। ਵੀਰ ਦਾ ਨਾਂ ਹੈ ਜੈਮਲ ਸਿੰਘ। ਇਹਨਾਂ ਦਾ ਟਰੈਕਟਰ ਉਸ ਦਿਨ, ਜਿਸ ਦਿਨ ਟਰੈਕਟਰ ਤੋੜੇ ਗਏ ਨੇ ਮੋਰਚੇ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ, ਉਸ ਦਿਨ ਇਹ ਵੀਰ ਦਾ ਵੀ ਟਰੈਕਟਰ ਤੋੜਿਆ ਔਰ ਇਹ ਟਰੈਕਟਰ ਦੀ ਰਿਪੇਅਰ ਕਰਵਾਈ ਹੈ। ਅਸੀਂ ਬਹੁਤ ਜ਼ੋਰ ਨਾਲ, ਮੈਂ ਧੰਨਵਾਦੀ ਹਾਂ ਸਾਰੀ ਸੰਗਤ ਦਾ, ਸਾਰੇ ਨਗਰ ਦਾ, ਜਿਨ੍ਹਾਂ ਨੇ ਇਕੱਠੇ ਹੋ ਕੇ, ਸਰਪੰਚ ਸਾਹਿਬ, ਇਹਨਾਂ ਨੇ ਇਹ ਗੱਲ ਦੇ ਉੱਤੇ ਸਾਨੂੰ ਬਾਰ-ਬਾਰ ਮਨਾ ਕਰ ਰਹੇ ਨੇ ਕਿ ਅਸੀਂ ਨਹੀਂ ਲੈਣਾ, ਲੇਕਿਨ ਅਸੀਂ ਸਮਝਦੇ ਹਾਂ ਕਿ ਜਿਸ ਵੀਰ ਨੇ ਵੀ ਮਦਦ ਕੀਤੀ ਹੈ, ਇਸ ਮੋਰਚੇ ਦੇ ਵਿੱਚ ਹਿੱਸਾ ਲਿਆ ਹੈ, ਪਾਰਟਿਸਿਪੇਟ ਕੀਤਾ ਹੈ, ਅਗਰ ਉਹਦਾ ਇਹ ਨੁਕਸਾਨ ਹੋਇਆ ਹੈ, ਸੰਗਤ ਨੇ ਪੈਸਾ ਇਕੱਠਾ ਕੀਤਾ, ਸੰਗਤ ਦਾ ਪੈਸਾ, ਤੁਹਾਡਾ ਪੈਸਾ ਭਰਾਵੋ, ਅਸੀਂ ਵੀਰਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਕੋਸ਼ਿਸ਼ ਹੈ ਸਾਡੀ ਇਹਨਾਂ ਤੱਕ ਇਹ ਪੈਸਾ ਸਹੀ ਟਿਕਾਣੇ ਤੇ ਲੱਗੇ। 50-60 ਹਜ਼ਾਰ ਦਾ ਕੰਮ ਸੀ ਟਰੈਕਟਰ ਦਾ, ਜਿਨ੍ਹਾਂ ਨੇ ਸਿਰਫ 30,000 ਰੁਪਈਆ ਇਹਨਾਂ ਨੇ ਸਾਡੇ ਕੋਲੋਂ ਵੀ ਲੈ ਨਹੀਂ ਸੀ ਰਹੇ, ਜ਼ਬਰਦਸਤੀ ਦੇਣ ਵਾਲੀ ਗੱਲ ਹੈ। ਉਹ ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਆਪਣੇ ਸਾਰੀਆਂ ਸੰਗਤਾਂ ਵੱਲੋਂ ਕਿ ਇਹ ਤੁਸੀਂ ਆਪਣੇ ਕੋਲੇ ਰੱਖੋ ਤੇ ਆਪਣੇ ਟਰੈਕਟਰ ਦੇ ਜਿਹੜੀ ਰਿਪੇਅਰ ਕਰਾਈ ਹੈ, ਜਿੱਥੋਂ ਜਿੱਥੋਂ ਵੀ ਤੁਸੀਂ ਕੰਮ ਕਰਾਇਆ, ਉਹਦਾ ਸਮਾਨ ਦੇ ਪੈਸੇ ਦਿਓ। ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਾਡੀ ਬੇਨਤੀ ਹੈ ਕਿ ਤੁਹਾਡਾ ਪਾਈ ਪਾਈ ਵੀ ਇਸ ਸਹਿਯੋਗ ਦੇ ਵਿੱਚ ਪਾਇਆ ਹੋਇਆ ਹਿੱਸਾ ਇਹਨਾਂ ਵੀਰਾਂ ਤੱਕ, ਜਿਸ ਜਿਸ ਭਰਾ ਦਾ ਵੀ ਕੋਈ ਵਹੀਕਲ ਟੁੱਟਿਆ, ਕੋਈ ਮਸ਼ੀਨਰੀ ਟੁੱਟੀ ਹੈ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਸਾਰਿਆਂ ਤੱਕ ਇਹ ਪੈਸੇ ਪਹੁੰਚਣ, ਤਾਂ ਕਿ ਅੱਗੇ ਜਦੋਂ ਵੀ ਅਸੀਂ ਲੜਾਈ ਲੜਨੀ ਹੈ, ਜਦੋਂ ਵੀ ਅਸੀਂ ਅੰਦੋਲਨ ਕਰਨਾ ਹੈ, ਇਹ ਤੁਹਾਡਾ ਪਾਇਆ ਸਹਿਯੋਗ ਆਉਣ ਵਾਲੇ ਸਮੇਂ 'ਚ ਭਵਿੱਖ ਦੇ ਵਿੱਚ ਅੰਦੋਲਨਕਾਰੀਆਂ ਦੇ ਹੌਸਲੇ ਨੂੰ ਹੋਰ ਬੂਸਟ ਕਰੂਗਾ, ਹੋਰ ਤਾਕਤ ਦੇਊਗਾ, ਤਾਂ ਕਿ ਅਗਲੇ ਮਹਿਸੂਸ ਕਰਨਗੇ ਵੀ ਕੋਈ ਗੱਲ ਨਹੀਂ, ਮੇਰੇ ਨਾਲ ਮੇਰਾ ਪੂਰਾ ਪੰਜਾਬ ਖੜਾ ਹੈ। ਜੇ ਮੇਰਾ ਨੁਕਸਾਨ ਹੋਇਆ ਹੈ ਤਾਂ ਪੰਜਾਬ ਨੇ ਘਰ ਘਰ ਤੋਂ ਤਿਲ ਤਿਲ ਇਕੱਠਾ ਕਰਕੇ ਮੇਰੇ ਘਰੇ ਪਹੁੰਚਾਇਆ ਹੈ। ਤਾਂ ਉਹ ਹੌਸਲੇ ਨਾਲ ਸਾਡੀ ਸੰਗਤ ਦਾ ਹੌਸਲਾ ਹੋਰ ਵੱਧਦਾ ਹੈ, ਹੋਰ ਵੀ ਅੰਦੋਲਨਕਾਰੀ ਤਕੜੇ ਹੋ ਕੇ ਲੜਾਈਆਂ ਲੜਦੇ ਨੇ। ਇਸ ਲਈ ਬਹੁਤ ਬਹੁਤ ਧੰਨਵਾਦ ਆਪ ਸਭ ਦਾ। ਉਸ ਤੋਂ ਬਾਅਦ ਧੰਨਵਾਦ ਵੀਰ ਦਾ, ਉਸ ਤੋਂ ਵੀ ਅੱਗੇ ਸਾਰੇ ਪਿੰਡ ਦਾ, ਸਰਪੰਚ ਸਾਹਿਬ ਦਾ, ਸਾਰੀਆਂ ਮੋਹਤਬਰ ਸ਼ਖਸੀਅਤਾਂ ਜਿਨ੍ਹਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਹੈ। ਇਸ ਪਿੰਡ ਦੀ ਮੈਂ ਇਹ ਵੀ ਗੱਲ ਦੱਸ ਦਿਆਂ ਕਿ ਲਗਾਤਾਰ ਲੰਗਰ ਚੱਲਿਆ ਇੱਥੇ ਮੋਰਚੇ ਦੇ ਵਿੱਚ ਔਰ ਲਗਾਤਾਰ ਸੇਵਾ ਕੀਤੀ ਹੈ ਔਰ ਇਸ ਪਿੰਡ ਦਾ ਬਹੁਤ ਯੋਗਦਾਨ ਹੈ ਇਸ ਮੋਰਚੇ ਨੂੰ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।